ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਆਪਾਂ ਜਲਾਲਾਬਾਦ ਖੜ੍ਹੇ ਹਾਂ ਬਾਈ ਰਾਮਣ ਕੋਲੇ। ਬਾਈ ਕੋਲੇ ਬਲੇਡ ਤੂੜੀ ਵਾਲੀ ਮਸ਼ੀਨ, ਜਿਹੜੇ ਭਰਾ ਐਮਪੀ ਜਾਂਦੇ ਆ ਨਾ, ਐਮਪੀ ਜਾਣਾ ਜਾਂ ਰਿਪੇਅਰ ਕਰੀ ਜਾਂਦੇ ਆ, ਕਈ ਵੀਰਾਂ ਨੇ ਮੰਨ ਲਓ ਇੱਕ ਦੋ ਚਾਰ ਦਿਨਾਂ 'ਚ ਜਾਣਾ ਜਾਂ ਰਿਪੇਅਰ ਕਰੀ ਜਾਂਦੇ ਆ, ਪੰਜਾਬ ਵਾਲੇ ਵੀ ਰਿਪੇਅਰ ਕਰਨੀ ਹੈ ਜਿਹਨੇ, ਅਤੇ ਆਪਾਂ ਨੂੰ ਤੂੜੀ ਵਾਲੀ ਮਸ਼ੀਨ 'ਚ ਬਲੇਡ ਬਦਲਣੇ ਹੁੰਦੇ ਆਪਾਂ, ਰਿਪੇਅਰ ਮੇਨ ਹੁੰਦੀ ਹੈ ਇਹਦੀ। ਅਤੇ ਬਲੇਡਾਂ ਦਾ ਆਪਾਂ ਨੂੰ ਇਹਦੇ ਅਤੇ ਇਹਦੇ 'ਚ ਬਈ ਸਸਤੇ ਬਲੇਡ ਅਤੇ ਮਹਿੰਗੇ ਬਲੇਡ ਸਾਰੇ ਹੁੰਦੇ ਆ। ਅਤੇ ਬਾਈ ਰਾਮਣ ਨੇ ਇਹੋ ਜਿਹਾ ਇੱਕ ਚੈਲੰਜਿੰਗ ਪ੍ਰਾਈਜ਼ ਦੇ ਬਲੇਡ ਦੇਣੇ ਆਪਾਂ। ਬਾਈ ਕਹਿੰਦਾ ਵੀ ਪੂਰੇ ਪੰਜਾਬ ਦਾ ਚੈਲੰਜ ਰੇਟ ਆ, ਵੀ ਜੇ ਇੰਨੇ ਦਾ ਕੋਈ ਬਲੇਡ ਦੇ ਦੇ, ਹਨਾ ਬਾਈ?
ਬਿਲਕੁਲ ਜੀ, ਬਿਲਕੁਲ।
ਠੀਕ ਹੈ। ਆਪਾਂ ਗੱਲ ਕਰੀਏ ਪਹਿਲਾਂ K T S A, K T S ਦਾ ਬਲੇਡ ਆ, ਇਹ ਕਿੰਨੇ ਰੁਪਈਆਂ ਦਾ ਬਲੇਡ ਆ ਇਕੱਲਾ?
ਇਹ ਸਟੈਲਕੋ ਪੱਟੀ ਪੱਤੀ ਦੇ ਵਿੱਚ ਬਲੇਟ ਹੈ।
ਠੀਕ ਹੈ ਜੀ।
ਇਹ ਵੀਹ ਰੁਪਏ ਦਾ ਬਲੇਟ ਹੈ।
ਵੀਹ ਰੁਪਏ ਦਾ ਬਲੇਡ ਆ।
ਹਾਂ, ਉੱਦਾਂ ਜੇ ਕੋਈ ਵੱਧ ਜਾਂ ਵੱਧ ਲੈਂਦਾ ਡੱਬੇ ਵਗੈਰਾ ਤੇ ਫਿਰ ਆਪਾਂ ਨੂੰ ਅਠਾਰਾਂ ਰੁਪਏ ਦਾ ਬਲੇਟ ਲਾਵਾਂਗੇ।
ਜੇ ਮੰਨ ਲਓ ਜੇ ਕਿਸੇ ਨੇ ਦੋ ਚਾਰ ਡੱਬੀਆਂ ਲੈਣੀਆਂ, ਦਸ ਡੱਬੀਆਂ ਤੱਕ ਵੀਹ ਰੁਪਏ, ਜੇ ਦਸ ਤੋਂ ਉੱਪਰ ਡੱਬੇ ਡੱਬੀਆਂ ਲੈਂਦਾ ਅਠਾਰਾਂ ਰੁਪਏ, ਦੋ ਰੁਪਏ ਬਲੇਡ ਦੇ ਮਗਰ ਫਾਇਦਾ ਹੋਣ ਵਾਲਾ।
ਉਹਨੂੰ ਵੀਹ ਰੁਪਏ। ਹਾਂਜੀ ਹਾਂਜੀ। ਅਠਾਰਾਂ ਰੁਪਏ ਦਾ, ਅਠਾਰਾਂ ਰੁਪਏ ਸਟੈਲਕੋ ਪੱਤੀ 'ਚ।
ਡੱਬੀ ਮਗਰ ਕਿੰਨੇ ਰੁਪਈਆਂ ਦਾ ਫਾਇਦਾ ਹੋ ਗਿਆ?
ਡੱਬੀ ਮਗਰ ਪੰਜਾਹ ਰੁਪਏ ਦਾ।
ਪੰਜਾਹ ਰੁਪਈਆਂ ਦਾ ਫਾਇਦਾ ਹੋਣਾ ਡੱਬੀ ਮਗਰ K T S A blade ਦੇ ਵਿੱਚੋਂ। ਅਤੇ ਬਾਕੀ ਜਿਹੜਾ ਮੇਨ ਚੀਜ਼ ਹੈ, ਮੇਨ ਬਲੇਡ ਜਿਹੜੀ ਆਪਾਂ ਵੀਡੀਓ ਕਰਨੀ ਹੈ, ਉਹ ਵੀਡੀਓ 'ਚ ਬਣੇ ਰਹੋ ਅਤੇ ਆਪਾਂ ਦਿਖਾਵਾਂਗੇ। ਇਹ ਆ ਗਿਆ ਕਨਮ ਦਾ ਨਾ ਬਾਈ, ਕਨਮ ਦਾ ਬਲੇਡ ਆ, ਦਿਖਾ ਦੀ।
ਹਾਂਜੀ, ਕਾਨੂੰਨ ਦਾ।
ਇਹਦਾ ਕੀ ਰੇਟ ਆ ਬਾਈ?
ਇਹ ਤੇਈ ਰੁਪਏ ਦਾ ਬਲੇਟ ਹੈ।
ਤੇਈ ਰੁਪਏ ਦਾ ਬਲੇਡ ਆ ਦਸ ਡੱਬੀਆਂ ਵਾਸਤੇ।
ਦਸ ਡੱਬੀ।
ਅਤੇ ਜਿਹੜਾ ਦਸ ਤੋਂ ਵੱਧ ਲੈਂਦਾ
ਇੱਕੀ ਰੁਪਏ ਦਾ।
ਦੋ ਰੁਪਏ 'ਚੋਂ ਚੱਕਦੇ, ਦੋ ਰੁਪਏ 'ਚੋਂ ਚੱਕਦੇ।
ਦੋ ਰੁਪਏ ਦੇ।
ਜੇ ਮੰਨ ਲਓ ਤੁਸੀਂ ਡੱਬੇ ਲੈਂਦੇ ਹੋ, ਦਸ ਜਾਂ ਪੰਦਰਾਂ ਡੱਬੇ ਲੈਣੇ ਆ ਜਿਹਨੇ, ਉਹ 'ਚ ਹੋਰ ਵੀ ਡਿਸਕਾਊਂਟ ਹੋ ਜਾਊਗਾ।
ਹਾਂ, ਉਹਦੀ ਹੋਰ ਡਿਸਕਾਊਂਟ ਹੋ ਜੂਗਾ, ਹੋ ਜੂਗਾ, ਹੋ ਜੂਗਾ।
ਮੰਨ ਲਓ ਵੀ ਹੋਲਸੇਲ ਦਾ ਕੰਮ ਕਰਨਾ, ਬਾਈ ਕਹਿੰਦਾ ਵੀ ਆਪਾਂ ਪੰਜਾਬ ਦੇ ਵਿੱਚ ਬਲੇਡ ਹੀ ਬਲੇਡ ਕਰਨੇ ਆ, ਕਰਨੇ ਵੀ ਸਸਤੇ ਰੇਟ 'ਚ। ਤੁਸੀਂ ਆਪਦੇ ਮਾਰਜਨ ਨਾਲ ਕਿੰਨੇ ਦਾ ਵੇਚੋ, ਪੱਚੀ ਦਾ ਵੇਚੋ, ਅਠਾਈ ਦਾ ਵੇਚੋ, ਸਾਡੇ ਤੋਂ ਲੈ ਜਾਓ ਵੀਹ ਰੁਪਈਆਂ ਦਾ। ਜੇ ਤੁਸੀਂ ਡੱਬੇ ਮੰਗਾਉਣੇ ਹੋ ਦਸ ਤੋਂ ਉੱਪਰ, ਜੇ ਵੱਡੇ ਵੱਧ ਡੱਬੇ ਮੰਗਾਉਣੇ ਆ, ਪੰਜ ਸੱਤ ਡੱਬੇ ਮੰਗਾਉਣੇ ਆ, ਤਾਂ ਹੋਰ ਵੀ ਇਹਦੇ 'ਚ ਡਿਸਕਾਊਂਟ ਹੋ ਜਾਊਗਾ।
ਵੀਹ ਰੁਪਏ।
ਅਤੇ ਮੇਨ ਜਿਹੜਾ ਸਟੈਂਡਰਡ ਦਾ, ਇਹ ਮੇਨ ਬਾਜ਼ਾਰ ਦੇ ਵਿੱਚੋਂ ਬਈ ਆਮ ਸੋਲਾਂ ਸਤਾਰਾਂ ਰੁਪਏ ਦਾ ਬਲੇਡ ਮਿਲੀ ਜਾਂਦਾ ਇਹ ਸਟੈਂਡਰਡ ਦਾ। ਦਿਖਾ ਦੀ ਨੇੜੇ ਤੋਂ। ਤੂੜੀ ਵਾਲੀ ਮਸ਼ੀਨ 'ਚ ਪੈਂਦੇ ਜਿਹੜੇ ਐਮ ਐਮ ਟਾਈਪ ਬਲੇਡ, ਸੋਲਾਂ ਸਤਾਰਾਂ ਰੁਪਏ ਦਾ ਬਲੇਡ ਮਿਲਦਾ। ਅਤੇ ਸਸਤਾ ਕਿੱਥੋਂ ਮਿਲੂਗਾ? ਜਲਾਲਾਬਾਦ। ਸਾਰੇ ਪੰਜਾਬ ਦਾ ਚੈਲੰਜ ਰੇਟ ਆ। ਜੇ ਕੋਈ ਵੀ ਬਲੇਡ ਇੰਨਾ ਸਸਤਾ ਦੇ ਦੇ ਤਾਂ ਅਸੀਂ ਬੈਠੇ ਹਾਂ, ਅਸੀਂ ਉਦੋਂ ਵੀ ਸਸਤਾ ਦੇਵਾਂਗੇ ਬਾਈ ਕਹਿੰਦਾ। ਅਤੇ ਕੀ ਰੇਟ ਦਾ ਬਲੇਡ ਆ ਬਾਈ ਇਹ?
ਇਹ ਬਾਰਾਂ ਰੁਪਏ ਦਾ ਬਲੇਟ ਹੈ।
ਠੀਕ ਹੈ। ਜਿਹੜਾ ਪੰਜ ਸੱਤ ਡੱਬੀਆਂ ਲੈਂਦਾ ਉਹਦੇ ਵਾਸਤੇ ਬਾਰਾਂ ਰੁਪਏ ਦਾ ਬਲੇਡ ਆ।
ਜਿੱਦਾਂ ਕੋਈ, ਹਾਂਜੀ, ਬਿਲਕੁਲ,
ਜਿਹੜਾ ਦਸ ਡੱਬੀਆਂ ਤੋਂ ਵੱਧ ਲਊਗਾ ਉਹਦੇ ਵਾਸਤੇ ਸਾਢੇ ਦਸ ਰੁਪਈਆਂ ਦਾ ਬਲੇਡ ਮਿਲ ਜੂਗਾ, ਇੱਕ ਸਾਢੇ ਦਸ ਰੁਪਏ ਦਾ ਬਲੇਡ ਮਿਲੂਗਾ।
ਸਾਢੇ ਦਸ ਰੁਪਏ।
ਪੰਜਾਬ 'ਚ ਕਿਤੋਂ ਨਹੀਂ ਮਿਲਣਾ, ਪੰਜਾਬ ਹਰਿਆਣਾ ਚੈਲੰਜ ਦਾ ਰੇਟ ਹੈ, ਕਿਤੋਂ ਵੀ ਨਹੀਂ ਮਿਲਣਾ। ਹੋਲਸੇਲ 'ਚ ਲੈ ਕੇ ਜਾਣਾ ਹੋਰ ਵੀ ਸਸਤਾ ਮਿਲ ਜੂਗਾ। ਤੁਸੀਂ ਡੱਬੇ ਲੈ ਕੇ ਜਾਣੇ ਆ ਹੋਰ ਵੀ ਸਸਤੇ ਮਿਲ ਜਾਣਗੇ। ਮਿਲਣਗੇ ਕਿੱਥੋਂ? ਜਲਾਲਾਬਾਦ ਬਾਈ ਰਮਨ ਬੇਦੀ ਕੋਲੋਂ। ਬਾਈ ਆਪਣਾ ਇਹ ਨੀਅਰ ਅਬਾਊਟ ਕੀ ਆ ਇੱਥੇ?
ਇਹ ਨੀਅਰ ਅਬਾਊਟ ਹੈਗਾ ਫਾਜ਼ਿਲਕਾ ਰੋਡ ਹੈ, ਨੇੜੇ ਬਜਾਜ ਪੰਪ, ਨੇੜੇ ਰਾਮ ਸ਼ਰਨ ਆਸ਼ਰਮ।
ਠੀਕ ਹੈ, ਠੀਕ ਹੈ। ਇਹਦੀ ਹੋਮ ਡਿਲੀਵਰੀ ਵੀ ਹੋ ਜੂਗੀ?
ਹੋ ਹੋ ਜੂਗੀ, ਹੋ ਜੂਗੀ, ਕੋਈ ਗੱਲ ਨਹੀਂ।
ਪੂਰੇ ਪੰਜਾਬ 'ਚ ਕਿਤੇ ਵੀ ਤੁਸੀਂ ਮੰਗਾਉਣਾ ਇਹ ਬਲੇਡ ਮਿਲ ਜੂਗਾ, ਪਰ ਇਹ ਨਾ ਹੋਵੇ ਵੀ ਆਪਾਂ ਕਹਦੇ ਇੱਕ ਡੱਬੀ ਭੇਜ ਦਿਓ, ਦੋ ਡੱਬੀਆਂ ਭੇਜ ਦਿਓ, ਉਹ ਨਹੀਂ ਹੋਣੀਆਂ।
ਹਾਂਜੀ,
ਮਿਲਣਗੇ ਡੱਬੇ, ਡੱਬਿਆਂ ਦੇ ਹਿਸਾਬ ਨਾਲ ਮੰਗਾ ਲਓ, ਜਿੱਥੇ ਕਹੋਗੇ ਉੱਥੇ ਮਿਲ ਜਾਣਗੇ, ਉੱਥੇ ਹੋਮ ਡਿਲੀਵਰੀ ਹੋ ਜੂਗੀ।
ਡੱਬਿਆਂ ਹਿਸਾਬ ਨਾਲ।
ਤੇ ਇਹ ਸਟੈਂਡਰਡ ਦਾ ਬਲੇਡ ਦਸ ਰੁਪਈਆਂ ਦਾ ਡੱਬਿਆਂ ਦੇ ਹਿਸਾਬ ਨਾਲ। ਤੇ ਆ ਆ ਬਈ ਆਹ ਸਟੈਂਡਰਡ ਦਾ
ਇਹ ਤਿੰਨ ਐਮ ਐਮ ਬਲੇਟ ਹੈ।
ਤਿੰਨ ਐਮ ਐਮ ਦਾ ਬਲੇਡ ਹੈ ਇਹ।
ਹਾਂਜੀ ਹਾਂਜੀ।
ਉਹਦੇ ਵਾਲਾ ਆ ਗਿਆ ਥ੍ਰੈਸ਼ਰ ਬਾਸਕਟ ਵਾਲਾ, ਹਾਂ ਬਾਸਕਟ ਵਾਲਾ ਬਲੇਡ ਆ ਗਿਆ।
ਬਾਸਕਟ, ਬਾਸਕਟ ਵਾਲਾ, ਬਾਸਕਟ ਥੱਲੇ ਜਿਹੜਾ ਬਾਸਕਟ ਬਲੇਡ ਦਾ।
ਇਹ ਕਿੰਨੇ ਕਿੰਨੇ ਰੁਪਏ ਦਾ?
ਇਹ ਵੈਸੇ ਵੀਹ ਰੁਪਏ ਦੇ ਹੀ ਆਪਾਂ ਦਿੰਦੇ ਆ, ਬਾਕੀ ਉੱਦਾਂ ਆਪਾਂ ਅਠਾਰਾਂ ਰੁਪਏ ਦਾ ਬਲੇਡ ਲਾ ਦਿਆਂਗੇ।
ਵੀਹ ਰੁਪਏ ਦਾ ਦਿੰਦੇ ਆ। ਅਠਾਰਾਂ ਰੁਪਏ ਦਾ ਬਲੇਡ ਉਹਨੂੰ ਲੱਗੂ ਜਿਹੜਾ ਦਸ ਡੱਬੀਆਂ ਤੋਂ ਉੱਪਰ ਲੈਂਦਾ, ਤੇ ਜਿਹੜਾ ਡੱਬੇ ਲੈਂਦਾ ਉਹਨੂੰ ਹੋਰ ਡਿਸਕਾਊਂਟ ਕਰ ਦਾਂਗੇ।
ਦਸ ਡੱਬੀ। ਹਾਂਜੀ, ਉਹ ਹੋਰ ਡਿਸਕਾਊਂਟ ਕਰ ਦਿਆਂਗੇ।
ਇਹਦੇ ਵਿੱਚ ਤਿੰਨ ਐਮ ਐਮ ਦਾ ਬਲੇਡ ਆ ਇਹ, ਕਿਤੋਂ ਵੀ ਨਹੀਂ ਮਿਲਣਾ, ਪੰਜਾਬ ਹਰਿਆਣਾ ਚੈਲੰਜ ਰੇਟ ਆ। ਤੇ ਬਈ ਆਹ ਫਿੰਗਰ ਸਟੈਂਡਰਡ ਦੀ
ਇਹ ਇੱਕ ਸੌ ਵੀਹ ਰੁਪਏ ਦੀ ਫਿੰਗਰ ਹੈ।
ਇੱਕ ਸੌ ਵੀਹ ਰੁਪਏ ਦੀ ਫਿੰਗਰ ਹੈ।
ਹਾਂਜੀ ਹਾਂਜੀ।
ਤੇ ਇਹਦੇ ਜੇ ਮੰਨ ਲਓ ਇਕੱਠੇ ਕਿਸੇ ਨੇ ਪੰਜਾਹ ਸੱਠ ਪੀਸ ਮੰਗਾ ਲਏ,
ਫਿਰ ਆਪਾਂ ਡਿਸਕਾਊਂਟ ਪੰਜ ਰੁਪਏ ਡਿਸਕਾਊਂਟ ਕਰ ਦਿਆਂਗੇ ਫਿੰਗਰ ਮਗਰ,
ਪੰਜ ਰੁਪਏ ਫਿੰਗਰ ਮਗਰ ਡਿਸਕਾਊਂਟ ਕਰਦਾ, ਪੰਜਾਹ ਪੀਸ ਇਕੱਠੇ ਮੰਗਾਉਣੇ ਪੈਣਗੇ।
ਫਿੰਗਰ ਮਗਰ
ਮਿਲਣਗੇ ਕਿੱਥੋਂ ਬਾਈ? ਜਲਾਲਾਬਾਦ ਰਮਣ ਕੋਲੋਂ। ਇਹ ਕਿੰਨੇ ਦਾ ਊਂ?
ਇੱਕ ਸੌ ਪੰਦਰਾਂ ਰੁਪਏ ਦੀ ਲੱਗ ਜੂਗੀ, ਲੱਗ ਜੂਗੀ।
ਇੱਕ ਸੌ ਪੰਦਰਾਂ ਰੁਪਏ ਦਾ। ਜੇ ਪੰਜਾਹ ਰੁਪਏ ਦਾ, ਜੇ ਪੰਜਾਹ ਪੀਸ ਮੰਗਾਉਣੇ, ਇੱਕ ਸੌ ਪੰਦਰਾਂ, ਇੱਕ ਸੌ ਵੀਹ ਰੁਪਏ ਰੇਟ ਆ, ਇੱਕ ਸੌ ਪੰਦਰਾਂ ਹੀ ਲੱਗੂ ਜੇ ਪੰਜਾਹ ਪੀਸ ਇਕੱਠੇ ਮੰਗਾਉਣੇ ਆ।
ਇੱਕ ਸੌ ਪੰਦਰਾਂ ਦੀ ਲੱਗੂਗੀ, ਇੱਕ ਸੌ ਵੀਹ ਰੁਪਏ ਦਾ ਰੇਟ ਹੈ ਵੈਸੇ।
ਤੇ ਇਹ ਕਿਹੜਾ ਆ ਗਿਆ ਬਾਈ?
ਇਹ ਜਰਮਨ ਸਟੀਲ ਦੀ ਓਰੀਜਨਲ ਫਿੰਗਰ ਹੈ, ਭੱਠੀ ਟੈਂਪਰ, ਫੁੱਲ ਭੱਠੀ ਟੈਂਪਰ ਫਿੰਗਰ ਹੈ, ਭੱਠੀ ਟੈਂਪਰ।
ਜਰਮਨ ਸਟੀਲ ਭੱਠੀ ਟੈਂਪਰ,
ਇੱਕ ਇੰਡਕਸ਼ਨ ਟੈਂਪਰ ਆਉਂਦੀ, ਇਹ ਭੱਠੀ ਟੈਂਪਰ ਹੈ।
ਠੀਕ ਹੈ, ਨਾ ਟੁੱਟੇ ਨਾ ਖੜਾ ਛੁੱਟੇ, ਠੀਕ ਹੈ।
ਹਾਂ,
ਕੀ ਰੇਟ ਦੀ ਹੈ ਬਾਈ ਇਹ?
ਇਹ ਇੱਕ ਸੌ ਅੱਸੀ ਰੁਪਏ ਦੀ ਫਿੰਗਰ ਹੈ।
ਇੱਕ ਸੌ ਅੱਸੀ ਰੁਪਏ ਦੀ ਆ, ਪੰਜ ਸੱਤ ਲੈਣੀਆਂ ਤਾਂ। ਜੇ ਪੰਜਾਹ ਪੀਸ ਤੋਂ ਉੱਪਰ ਲੈਣੇ ਆ
ਇੱਕ ਸੌ ਸੱਤਰ ਰੁਪਏ ਦੀ।
ਇੱਕ ਸੌ ਸੱਤਰ ਰੁਪਏ ਦੀ ਮਿਲੂਗੀ ਆਹ ਫਿੰਗਰ। ਸਕਰੀਨਸ਼ਾਟ ਲੈ ਲਿਓ, ਮੌਕਾ ਹਲੇ ਜਿਹੜੇ ਵੀ ਰਿਪੇਅਰ ਕਰਨੀ ਲੱਗੇ ਮੰਗਾ ਲਓ। ਜਿਹੜਾ ਬਾਈ ਇਹਦਾ ਡਿਲੀਵਰੀ ਦਾ ਖਰਚਾ ਹੁੰਦਾ ਉਹ ਅਗਲੇ ਦਾ, ਠੀਕ ਆ, ਜਿੰਨਾ ਵੀ ਆਊਗਾ ਹਨਾ ਡਿਲੀਵਰੀ ਦਾ ਖਰਚਾ ਤੁਹਾਡਾ, ਘਰ ਬੈਠੇ ਤੁਹਾਡੇ ਕੋਲੇ ਬਲੇਡ ਆਉਣਗੇ, ਫਿੰਗਰ ਆਉਣਗੀਆਂ।
ਉਹ ਅਗਲੇ ਦਾ ਖਰਚਾ ਹੀ ਹੈ, ਖਰਚਾ ਉਹਦਾ ਹੀ ਹੋਊ। ਹਾਂਜੀ ਹਾਂਜੀ।
ਤੇ ਅੱਗੇ ਇਹ ਕਿਹੜੀ ਆ ਗਈ ਬਾਈ?
ਇਹ ਪੋਕੀ ਦੀ ਫਿੰਗਰ ਹੈ, ਪੋਕੀ ਦੀ, ਇਹ ਵੀ ਓਰੀਜਨਲ ਫਿੰਗਰ ਹੈ, ਸਿਰੇ ਦੇ ਫਿੰਗਰ ਹੈ।
ਸਾਰਿਆਂ ਤੋਂ ਸਿਰੇ ਦੀ ਫਿੰਗਰ ਆ ਗਈ, ਠੀਕ ਆ। ਕੀ ਰੇਟ ਦੀ ਹੈ ਬਾਈ ਇਹ?
ਇੱਕ ਸੌ ਪਚਾਸੀ ਰੁਪਏ ਦੀ ਫਿੰਗਰ ਹੈ।
ਇੱਕ ਸੌ ਪਚਾਸੀ ਰੁਪਏ ਦੀ ਉਹਨਾਂ ਲਈ ਹੈ ਜਿਹਨੇ ਪੰਜ ਸੱਤ ਪੀਸ ਲੈਣੇ ਆ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਨੇ ਪੰਜਾਹ ਪੀਸ ਇਕੱਠੇ ਲੈਣੇ ਆ
ਇੱਕ ਸੌ ਪਝੱਤਰ ਰੁਪਏ ਦੀ।
ਇੱਕ ਸੌ ਪਝੱਤਰ ਰੁਪਏ ਦੀ। ਫੋਨ ਚੱਕ ਲਓ, ਘੰਟੀ ਮਾਰ ਲਓ ਹੁਣੀ, ਮੌਕਾ ਕਿਤੇ ਹੱਥੋਂ ਨਾ ਗਵਾ ਲਿਓ। ਸਟਾਕ ਵਾਧੂ ਪਿਆ, ਫਿੰਗਰਾਂ ਦਾ ਵੀ ਵਾਧੂ ਪਿਆ ਤੇ ਬਲੇਡਾਂ ਦਾ ਵੀ ਵਾਧੂ ਪਿਆ। ਸਟੈਂਡਰਡ ਦੇ ਬਲੇਡ ਪਏ ਨੇ ਵਾਧੂ, ਕੇ ਟੀ ਸੀ ਦਾ, ਕੇ ਟੀ ਐਸ ਦਾ ਵੀ ਪਿਆ ਤੇ ਉਹਦਾ ਹੋਰ ਕਿਹੜਾ ਸੀ ਬਾਈ? ਕਾਨਮ, ਕਾਨਮ ਦਾ ਵੀ ਪਿਆ।
ਧੰਨਵਾਦ,
ਕਿਸੇ ਨੇ ਮੇਰੇ ਵੀਰ ਨੇ ਲੈਣਾ, ਡੱਬਿਆਂ ਦੇ ਹਿਸਾਬ ਵਾਲਾ ਰੇਟ ਅਲੱਗ ਆ, ਡੱਬੀਆਂ ਦੇ ਹਿਸਾਬ ਵਾਲਾ ਅਲੱਗ ਆ, ਸਿੰਗਲ ਬਲੇਡ ਵਾਲਾ ਅਲੱਗ ਆ, ਉਹ ਸਾਰਿਆਂ ਨੂੰ ਪਤਾ। ਕਿਸੇ ਨੇ ਡੱਬਿਆਂ ਦੇ ਹਿਸਾਬ ਨਾਲ ਮੰਗਾਉਣਾ ਬਾਈ ਨਾਲ ਕਰ ਲਓ ਕੰਟੈਕਟ, ਥੋਕ ਦੇ ਮਾਲ ਮਿਲੂਗਾ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਛੇਤੀ ਮਾਰ ਲਓ ਘੰਟੀ।
ਧੰਨਵਾਦ।